ਉਹ ਦਾਦੂ ਵਾਲਾ ਉਹਦੀ ਨੀਤ ਤੋਂ ਪਤਾ ਲੱਗਦਾ ਉਹਦੇ ਚਾਲ ਚੱਲਣ ਤੋਂ ਪਤਾ ਲੱਗਦਾ ਦੇਖਣ ਦੇ ਵਿੱਚ ਸਾਡਾ ਲੱਗਦਾ ਪਰ ਜੋ ਅੰਦਰੋਂ ਦਿਲ ਤੇ ਦਿਮਾਗ ਤੋਂ ਜੋ ਨੀਤੀਆਂ ਖੇਡੀਆਂ ਜਾ ਰਹੀਆਂ ਨੇ ਉਥੋਂ ਆ ਰਿਹਾ ਸਸ ਦਾ ਏਜੰਟ ਸਿੱਧ ਹੁੰਦਾ ਕਿ ਇਹ ਆਰਐਸਐਸ ਦਾ ਏਜੰਟ ਹੈ ਬਿਲਕੁਲ ਸਿੱਧ ਸਾਬਤ ਤਾਂ ਪਹਿਲਾਂ ਹੀ ਹੋ ਗਿਆ ਸੀ ਜਦੋਂ ਇੱਕ ਪਾਸੇ ਅਸੀਂ ਅੰਦੋਲਨ ਲੜ ਰਹੇ ਸੀ ਤੇ ਇੱਕ ਪਾਸੇ ਇਹ ਵਿਜੇ ਸਾਪਲੇ ਵਰਗਿਆਂ ਨੂੰ ਆਪਦੇ ਗੁਰਦੁਆਰੇ ਦੇ ਵਿੱਚ ਬੁਲਾ ਕੇ ਮੀਟਿੰਗਾਂ ਕਰ ਰਹੇ ਸੀ। ਵਿਰੋਧ ਹੋਣ ਦੇ ਬਾਵਜੂਦ ਵੀ ਇਹਦੇ ਬਾਹਰ ਦੇ ਵਿੱਚ ਅਸੀਂ ਧਰਨਾ ਲਾ ਕੇ ਬੈਠੇ ਸੀ। ਤੇ ਵੱਡਾ ਖੱਬੀ ਖਾਨ ਬਾਹਰ ਤੱਕਲੀ ਨਿਕਲਿਆ ਸੀ ਜਿਹੜਾ ਕਹੋਂਦਾ ਸੀ ਮੈਂ ਕਰ ਦੂੰ ਬਾਹ ਕਰ ਦੂੰ ਮੇਰੇ ਕੋਲ ਅਸਲ ਹੈ। ਗੁੰਡਾਗਰਦੀ ਬਹੁਤ ਕਰਦਾ ਰਿਹਾ ਇਹ ਬੰਦਾ। ਦਾਦੂ ਪਿੰਡ ਦੇ ਲੋਕ ਆ ਖੇਤ ਜਾਣ ਤੋਂ ਵੀ ਡਰ ਲੱਗ ਗਏ ਸੀ। ਕਹਿੰਦੇ ਜੇ ਇਹਦੇ ਵਿਰੁੱਧ ਚੱਲਾਂਗੇ ਤਾਂ ਸਾਨੂੰ ਇਹ ਨਹੀਂ ਪਤਾ ਖੇਤ ਜਾਂਦਿਆਂ ਨੂੰ ਮਰਵਾ ਦੇਵੇ। ਇਹ ਆ ਜਾਏ ਇਨਸਾਨ ਰਹਾ ਪਰ ਮੈਂ ਅੱਜ ਖੁੱਲ ਕੇ ਬੋਲ ਰਿਹਾ ਕਿ ਇਹੋ ਜੇ ਮਸੰਦ ਲੋਕਾਂ ਨੇ ਇਹੋ ਜੇ ਆਰਐਸਐਸ ਦੇ ਟੁਕੜਬੋਚਾਂ ਨੇ ਸਾਡੀ ਕੌਮ ਦਾ ਘਾਣ ਕੀਤਾ ਸਾਡੀ ਕੌਮ ਦਾ ਨੁਕਸਾਨ ਕੀਤਾ ਪਰ ਇੱਥੇ ਕੋਈ ਬੋਲਣ ਨੂੰ ਤਿਆਰ ਨਹੀਂ ਇੱਥੇ ਸਾਡੀ ਕੌਮ ਨੂੰ ਹਰ ਕੋਈ ਘੌਣ ਵਾਂਗੂ ਲੱਗਿਆ ਹੋਇਆ ਕੋਈ ਪੱਗਾਂ ਬੰਨ ਕੇ ਸਾਡੀ ਕੌਮ ਨੂੰ ਲੁੱਟਣ ਤੇ ਲੱਗਿਆ ਤੇ ਕੋਈ ਗਾਤਰੇ ਪਾ ਕੇ ਲੱਗਿਆ ਕੋਈ ਸਾਡੇ ਪੰਜ ਕਾਰ ਪਾਲਾਂ ਦਾ ਦਾੜੇ ਪ੍ਰਕਾਸ਼ ਕਰ ਲੈਂਦਾ ਪਰ ਅੰਦਰੋਂ ਨੀਤੀ ਮਾੜੀ ਹੁੰਦੀ ਹੈ ਕੌਮ ਦੇ ਪ੍ਰਤੀ ਪਰ ਅਸੀਂ ਚੁੱਪ ਬੈਠੇ ਆ ਸਾਡੀ ਐ ਜੀ ਪੀ ਸੀ ਚੁੱਪ ਬੈਠੀ ਹੈ ਸਾਡੇ ਆਗੂ ਚ ਬੈਠੇ ਆ ਬੋਲੂ ਕੌਣ ਜਿਨ੍ਹਾਂ ਨੇ ਬੋਲਣਾ ਸੀ ਉਹ ਤਾਂ ਆਪ ਕਾਣੇ ਆ ਜਿਨ੍ਹਾਂ ਨੇ ਬੋਲਣਾ ਸੀ ਉਹ ਆਪ ਕਾਣੇ ਹੋਏ ਬੈਠੇ ਆ ਕੋਈ ਬਾਦਲ ਕਾਂ ਦੀ ਝੋਲੀ ਚ ਬੈਠਾ ਕੋਈ ਬੀ ਜੇ ਪੀ ਦੀ ਝੋਲੀ ਚ ਬੈਠਾ ਕੋਈ ਕਾਂਗਰਸ ਦੀ ਝੋਲੀ ਚ ਬੈਠਾ ਦੇਖ ਕੋਈ ਆ ਨਵੇਂ ਝਾੜੂ ਵਾਲਿਆਂ ਦੀ ਝੋਲੀ ਚ ਬੈਠਾ ਹੈ ਬੋਲੂ ਕੌਣ ਇੱਥੇ ਦੇਖਣ ਦੇ ਵਿੱਚ ਤਾਂ ਸਿੱਖ ਲੱਗਦੇ ਆ ਬੰਦੇ ਪ੍ਰਸਾਦ ਕਿਹਨਾ ਦੇ ਦਿੰਦਾ ਕੋਈ ਆਰਐਸਐਸ ਦਾ ਆ ਕੋਈ ਦਿਲਿਆਈ ਜੁੰਡਲੀ ਦਾ ਕੋਈ 나ਗਪੁਰ ਜੜਿਆ ਬੈਠਾ ਮੈਥੋ ਅੱਜ ਸੱਚ ਨਿਕਲ ਲੈ ਮੂੰਹ ਦੇ ਵਿੱਚੋਂ ਕਿਉਂਕਿ ਯਾਰ ਇਹਨਾਂ ਲੋਕਾਂ ਨੇ ਇਹਨਾਂ ਕਹ ਕਾਨ ਕਰਤਾ ਜੇ ਅਸੀਂ ਅੱਜ ਤੱਕ ਬੋਲੇ ਨਹੀਂ ਆਮ ਜਨਤਾ ਬੋਲੀ ਨਹੀਂ ਤਾ ਇਹਨਾਂ ਨੇ ਆ ਮौज-ਮਸਤੀਆਂ ਕੀਤੀਆਂ ਨੇ ਆ ਦੇਖ ਲੋ ਨਵੀਂ ਕਰਤੂਤ ਦਾदूवाल ਦੀ ਮੈਂ ਦਿਖਾਉਣ ਲੱਗਾ ਡੇਰਿਆਂ ਨੂੰ ਪ੍ਰਮੋਟ ਕਰਨ ਵਾਲਾ ਬੰਦਾ ਇਹ ਸਰਕਾਰਾਂ ਨਾਲ ਰਲ ਕੇ ਸਾਡੀ ਕੌਮ ਦਾ ਘਾਣ ਕਰਨ ਵਾਲਾ ਇਹ ਬੰਦਾ ਹੈ ਸ਼ੇਅਰ ਕਰੀ ਚਲਿਓ ਭਰਾਵੋ ਦੱਬ ਕੇ ਜਿਹੜਾ ਜਿਹੜਾ ਭਰਾ ਜੁੜੀ ਗਿਆ ਕਿਰਪਾ ਕਰਕੇ ਸ਼ੇਅਰ ਕਰ ਦਿਓ ਕਿਉਂਕਿ ਸਰਕਾਰਾਂ ਨੂੰ ਗੱਲਾਂ ਚੁਭਦੀਆਂ ਨੇ ਕਿਉਂਕਿ ਇਹ ਸਰਕਾਰਾਂ ਦੇ ਏਜੰਟ ਨੇ ਸਰਕਾਰਾਂ ਦਾ ਕੰਮ ਕਰ ਰਹੇ ਨੇ ਮੈਂ ਬੋਲਦਾ ਭਾਵੇਂ ਮੈਂ ਜਜ਼ਬਾਤੀਆਂ ਗਰਮ ਬੋਲ ਜਨਾ ਪਰ ਸਾਡੇ ਪੇਜਾਂ ਦੀਆਂ ਰੀਚਾ ਘਟਾ ਦਿੰਦੇ ਆ ਜਦੋਂ ਅਸੀਂ ਸੱਚ ਬੋਲਦੇ ਆ ਇਸ ਕਰਕੇ ਭਰਾਵੋ ਸਾਰੇ ਤੁਹਾਡੇ ਆ ਇਹਨੂੰ ਸ਼ੇਅਰ ਕਰ ਦਿਓ ਵੀਡੀਓ ਨੂੰ ਤੇ ਮੈਂ ਨਵੀਂ ਕਰਤੂਤ ਦਿਖਾਉਣ ਲੱਗਿਆ ਕਿ ਕਿਵੇਂ ਡੇਰਿਆਂ ਨੂੰ ਪ੍ਰਮੋਟ ਕਰਦੇ ਆ ਇਹ ਬੰਦੇ ਜਾਣ ਬੁੱਝ ਕੇ ਆਹ ਦੇਖ ਸਕਦੇ ਹੋ ਇੱਕ ਪਾਸੇ ਆਹ ਡੇਰੇ ਬਿਆਸ ਦਾ ਮੁਖੀ ਖੜਾ ਹੈ ਇੱਕ ਪਾਸੇ ਉਹਨਾਂ ਨੇ ਅੱਜ ਨਵਾਂ ਆਪਣਾ ਕਿਸੇ ਡੇਰੇ ਦਾ ਮੁਖੀ ਥਾਪਿਆ ਹੈ ਉਹ ਹੱਥ ਜੋੜੀ ਖੜਾ ਤੇ ਆ ਦੂਜੇ ਪਾਸੇ ਗਾਤਰਾ ਉਤੋਂ ਦੀ ਐ ਦਾੜਾ ਪ੍ਰਕਾਸ਼ ਐ ਤੇ ਸਿਰ ਤੇ ਦਮਾਲਾ ਇਹ ਮਸੰਦ ਇਹ ਟੁਕੜ ਬੋਚ ਆਰਐਸਐਸ ਦਾ ਜਿਹਦਾ ਨਾਮ ਦਾਦੂ ਵਾਲਾ ਜਿਹਦਾ ਨਾਮ ਦਾਦੂ ਵਾਲਾ ਇਹ ਆਪਣੇ ਆਪ ਨੂੰ ਕਹਾਉਂਦਾ ਬਹੁਤ ਵੱਡਾ ਹੈ ਗੱਲਾਂ ਬਹੁਤ ਉੱਚੀਆਂ ਕਰਦਾ ਕਦੇ ਕਿਸੇ ਦੇ ਖਿਲਾਫ ਬੋਲਦਾ ਕਦੇ ਕਿਸੇ ਦੇ ਖਿਲਾਫ ਬੋਲਦਾ ਵੋਟਾਂ ਤੋਂ ਪਹਿਲਾਂ ਦਾ ਬਿਆਨ ਆਇਆ ਸੀ ਕਿ ਲੱਖਾ ਸਧਾਨਾ ਪੰਥਕ ਨਹੀਂ ਐ ਮੈਂ ਇਹਨੂੰ ਪੁੱਛਦਾ ਵੱਡੇ ਪੰਥਕ ਨੂੰ ਓਏ ਲੱਖਾ ਸਧਾਨਾ ਤੇਰੇ ਵਾਂਗੂ ਆ ਡੇਰਿਆਂ ਨੂੰ ਪ੍ਰਮੋਟ ਨਹੀਂ ਕਰਦਾ ਵੱਡੇ ਪੰਥਕ ਸਿਆ ਵੱਡੇ ਬਾਬਾ ਜੀ ਆ ਡੇਰਿਆਂ ਨੂੰ ਪ੍ਰਮੋਟ ਨਹੀਂ ਕਰਦਾ ਲੱਖਾ ਆ ਜਿਹੜੇ ਤੁਸੀਂ ਪ੍ਰਮੋਟ ਕਰ ਰਹੇ ਹੋ ਸੰਗਤ ਜੀ ਆ ਦੇਖ ਲਓ ਇਹਨਾਂ ਡੇਰਿਆਂ ਨੇ ਸਾਨੂੰ ਘਣ ਵਾਂਗੂ ਖਾਧਾ ਐ ਇਹਨਾਂ ਡੇਰਿਆਂ ਨੇ ਸਾਨੂੰ ਕਮਜ਼ੋਰ ਕੀਤਾ ਹੈ। ਇਹਨਾਂ ਡੇਰਿਆਂ ਦੇ ਵਿੱਚ ਇਹ ਨਹੀਂ ਪਤਾ ਕੀ ਕੁਛ ਹੁੰਦਾ ਰਿਹਾ ਸਾਬਤ ਹੋ ਗਿਆ। ਕਈ ਬੰਦੇ ਇੱਥੇ ਬਲਤਕਾਰ ਦੇ ਕੇਸ ਦੇ ਵਿੱਚ ਅੰਦਰ ਨੇ ਅੱਜ। ਜਿਹੜੇ ਆਪਣੇ ਆਪ ਨੂੰ ਗੁਰੂ ਘੌਂਦੇ ਸੀ। ਜਿਹੜੇ ਕਦੇ ਕੋਈ ਕਲੰਗੀ ਲਾਉਂਦਾ ਸੀ ਸਾਡੇ ਗੁਰੂ ਦੀ। ਜਿਹੜੇ ਗੁਰੂ ਗ੍ਰੰਥ ਸਾਹਿਬ ਤੇ ਕਿੰਤੂ ਪ੍ਰੰਤੂ ਕਰਦੇ ਸੀ ਉਹ ਅੱਜ ਜੇਲ੍ਹਾਂ 'ਚ ਬੈਠੇ ਡੇਰੇ ਚਲਾ ਰਹੇ ਸੀ। ਤੇ ਅੱਜ ਇਹ ਬਿਆਸ ਵਾਲਾ ਡੇਰਾ ਚਲਾ ਰਿਹਾ ਹੈ। ਤੇ ਇਹ ਆਪਦਾ ਇੱਕ ਨਵਾਂ ਮੁਖੀ ਖਾਪ ਰਹੇ ਹੈ। ਤੇ ਉੱਥੇ ਦਾदूवाल ਦਾ ਕੀ ਕੰਮ ਆ ਪ੍ਰਭੂ ਉੱਥੇ ਦਾदूवाल ਕੀ ਕਰ ਰਿਹਾ ਹੈ ਕੀ ਸਾਡੇ ਸਿਧਾਂਤਾਂ ਦੇ ਵਿੱਚ ਲਿਖਿਆ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੈ ਕਿ ਡੇਰਿਆਂ ਦੇ ਵਿੱਚ ਜਾਓ ਕਿਸੇ ਦੇਹ ਨੂੰ ਗੁਰੂ ਮੰਨੋ ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ ਦਸਵੇਂ ਪਿਤਾ ਜੀ ਕਹਿ ਕੇ ਗਏ ਸੀ ਕਿ ਅੱਜ ਤੋਂ ਬਾਅਦ ਇਹ ਤੁਹਾਡਾ ਗੁਰੂ ਹੈ ਤੇ ਸਾਡਾ ਸਿਰਕਲਾ ਗੁਰੂ ਗ੍ਰੰਥ ਸਾਹਿਬ ਅੱਗੇ ਝੁਕਦਾ ਹੈ ਤੇ ਇਹ ਦਾदूਵਾਲ ਵਰਗੇ ਡੇਰਿਆਂ ਨੂੰ ਪ੍ਰਮੋਟ ਕਰਦੇ ਆ ਜਦੋਂ ਉਹਨਾਂ ਦੀ ਗੱਦੀ ਤੇ ਕੋਈ ਬੈਠਦਾ ਤਾਂ ਇਹ ਜਾ ਕੇ ਬਿਠਾ ਕੇ ਆਉਂਦੇ ਆ ਇਹ ਆਰਐਸਐਸ ਦੇ ਏਜੰਟ ਦਾ ਕੰਮ ਨਹੀਂ ਜਾਂ ਇਹ ਕਿਸੇ ਸਰਕਾਰ ਦੇ ਟੁੱਕੜ ਬੋਚ ਦਾ ਕੰਮ ਨਹੀਂ ਇਹ ਦੱਸੋ ਕੀ ਦਾ ਕੰਮ ਹੈ ਗਦਾਰਾਂ ਦਾ ਕੰਮ ਹੀ ਹੈ ਨਾ ਤੇ ਘੌਣਾ ਆਪਦੇ ਆਪ ਨੂੰ ਸਿੱਖ ਤੇ ਕਰਨੀਆਂ ਬਦਮਾਸ਼ੀਆਂ ਕਰਨੀਆਂ ਗੁੰਡਾ ਕਰਦੀਆਂ ਘੌਣਾ ਆਪਣੇ ਆਪ ਨੂੰ ਪੰਥਕ ਇਹ ਹਾਜ਼ਰੀਆਂ ਭਰਨੀਆਂ ਕਿਸੇ ਵਿਆਸ ਵਾਲੇ ਡੇਰੇ 'ਚ ਕਦੇ ਸਰਸੇ ਵਾਲੇ ਦੇ ਡੇਰੇ 'ਚ ਕਦੇ ਕਿਸੇ ਡੇਰੇ 'ਚ ਕਦੇ ਭਾਜਪੀ ਦੇ ਲੀਡਰਾਂ ਨਾਲ ਮੀਟਿੰਗਾਂ ਕਦੇ ਵਿਆਸ ਡੇਰੇ ਦੇ ਵਿੱਚ ਫੋਟੋਆਂ ਇਹ ਕੀ ਹੈ ਇਹ ਮੈਂ ਪੁੱਛਣਾ ਚਾਹਣਾ ਵੱਡੇ ਪੰਥਕ ਨੂੰ ਕੀ ਇਹ ਕੀ ਹੈ ਜਵਾਬ ਦੇ ਦਾदूਆ ਸਾਹਿਬ ਜੀ ਅੱਜ ਡੇਰਿਆਂ ਨੂੰ ਪ੍ਰਮੋਟ ਕਰਨ ਤੇ ਲੱਗੇ ਹੋ ਤਾਂ ਫਿਰ ਆਪਣੇ ਆਪ ਨੂੰ ਸਿੱਖ ਨਾ ਕਹਾਓ ਆਪਣੇ ਨਾਂ ਪਿੱਛੇ ਸਿੰਘ ਨਾ ਲਾਓ ਖਾਲਸਾ ਨਾ ਲਵ ਜੇ ਅੱਜ ਪੂਰੇ ਮੁਲਕ ਦੇ ਵਿੱਚ ਜਿਹੜੀ ਬੀਜੇਪੀ ਸਾਡੇ ਸਿੰਘਾਂ ਨੂੰ ਮਾਰਨ ਤੇ ਲੱਗੀ ਹੋਈ ਹੈ ਕਿੰਨੇ ਸਾਡੇ ਬੰਦੇ ਸ਼ਹੀਦ ਕਰਤੇ ਦੀਪ ਸਿੱਧੂ ਤੋਂ ਲੈ ਕੇ ਸਿੱਧੂ ਮੂਸੇਵਾਲਾ ਨਿਚਰ ਖੰਡਾ ਕਿੱਥੇ ਕਿੱਥੇ ਬੀਜੇਪੀ ਲੱਗੀ ਹੈ ਤੇ ਤੁਹਾਡੀਆਂ ਉਹਨਾਂ ਨਾਲ ਮੀਟਿੰਗਾਂ ਨੇ ਤੇ ਇਹ ਗਦਾਰ ਨਹੀਂ ਤੇ ਹੋਰ ਕੀ ਐ ਇਹ ਟੁਕੜਬੋਚ ਨਹੀਂ ਤੇ ਹੋਰ ਕੀ ਐ ਇਹ ਕੌਮ ਦੀਆਂ ਜੜਾਂ ਵੱਢਣਾ ਨਹੀਂ ਤੇ ਹੋਰ ਕੀ ਐ ਸੰਗਤ ਜੀ ਮੈਂ ਤੁਹਾਡੇ ਕੋਲੋਂ ਵੀ ਜਵਾਬ ਮੰਗਣਾ ਚਾਹਣਾ ਜਿਹੜੇ ਇਹੋ ਜਿਹੇ ਬੰਦਿਆਂ ਦੇ ਪਿੱਛੇ ਲੱਗੇ ਫਿਰਦੇ ਆ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਪਹਿਲਾਂ ਇਹਨਾਂ ਨੂੰ ਮੱਥਾ ਟੇਕਦੇ ਆ ਕਿਉਂ ਇਹਨਾਂ ਦੇ ਪਿੱਛੇ ਇਹਨਾਂ ਨੂੰ ਵੱਡੇ ਬਣਾਉਣੇ ਹੋ ਸਾਡੇ ਲਈ ਸਿਰਫ ਗੁਰੂ ਗ੍ਰੰਥ ਸਾਹਿਬ ਵੱਡਾ ਹੈ ਸਾਡਾ ਸਭ ਕੁਝ ਉਹੀ ਹੈ ਇੱਥੇ ਬਾਬਾ ਕੋਈ ਚੰਗੀ ਗੱਲ ਦੱਸ ਸਕਦਾ ਉਹ ਮੰਨ ਲਓ ਪਰ ਤੁਸੀਂ ਇੱਥੇ ਸਾਡੇ ਕਰਦੇ ਕੀ ਨੇ ਜ਼ਿਆਦਾਤਰ ਬੀਬੀਆਂ ਗੁਰੂ ਗ੍ਰੰਥ ਸਾਹਿਬ ਨੂੰ ਬਾਅਦ ਚ ਮੱਥਾ ਟੇਕਣਗੀਆਂ ਆ ਬਾਬਿਆਂ ਦੇ ਪੈਰਾਂ ਦੇ ਵਿੱਚ ਸਭ ਤੋਂ ਪਹਿਲਾਂ ਬੈਠਣਗੀਆਂ ਇਹਨਾਂ ਬਾਬਿਆਂ ਨੇ ਬੇੜਾ ਕਰ ਕੀਤਾ ਆ ਹਫ਼ਤਾ ਪਹਿਲਾਂ ਭਾਈ ਅਮਰਪਾਲ ਸਿੰਘ ਮਹਿਰੋ ਨੇ ਕਿੱਡਾ ਕਿੱਡੀ ਵੱਡੀ ਕਰਤੂਤ ਉਹ ਦੀ ਦੱਸੀ ਆਓ ਕਿਹੜਾ ਸੀ ਉਹ ਬਾਬਾ ਚਰਨ ਘਾਟ ਵਾਲਾ ਕੀ ਕੁਛ ਕਰਦਾ ਰਿਹਾ ਬਲਤ ਕਰਦਾ ਰਿਹਾ ਕੁੜੀਆਂ ਦੇ ਨਾਲ ਉਹ ਡੇਰਿਆਂ ਦੇ ਵਿੱਚ ਹੋਰ ਹੁੰਦਾ ਕੀ ਆਹੀ ਕੁਛ ਹੁੰਦਾ ਮੈਂ ਡੇਰਿਆਂ ਦੇ ਨਾਲ ਜੁੜੇ ਲੋਕਾਂ ਨੂੰ ਵੀ ਕਹਿੰਦਾ ਚੌਣਾ ਓਏ ਭਰਾਵੋ ਹੱਥ ਬੰਨੇ ਆਪਣੀਆਂ ਇੱਜ਼ਤਾਂ ਨੂੰ ਬਚਾਉਣ ਦਾ ਟਾਈਮ ਹੈ ਨਾ ਕਿ ਡੇਰਿਆਂ ਦੇ ਵਿੱਚ ਧੀਆ ਪਹਿਣਾ ਨੂੰ ਭੇਜਣਾ ਉੱਥੇ ਹਵਾਨ ਬੈਠੇ ਐ